ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਜੋ ਅਸੀਂ ਨਕੀਆ ਸੰਯੁਕਤ ਮੋਰਚੇ ਦੇ ਸੱਦੇ ਤੇ ਨਕੀਆ ਸਾਰੇ ਇਹਨਾਂ ਦੇ ਆਪ ਦੇ ਵਿਧਾਇਕਾਂ ਦੇ ਘਰਾਂ ਆ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ। ਜਿਹੜੇ ਕਿਸਾਨ ਸ਼ਾਂਤਮਈ ਚੰਡੀਗੜ੍ਹ ਆਪਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਚੰਡੀਗੜ੍ਹ ਜਾ ਰਹੇ ਸੀ ਤੇ 3 ਤਰੀਕ 'ਚ ਨਕੀਆ ਮੀਟਿੰਗ ਸੱਦੀ ਹੈ ਭਗਵੰਤ ਮਾਨ ਨੇ, ਤੇ ਜਿਹੜੀ ਮੀਟਿੰਗ ਛੱਡ ਕੇ ਨਕੀਆ ਭਗਵੰਤ ਮਾਨ ਭੱਜਿਆ ਗਿਆ। ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ 92 ਲੋਕਾਂ ਨੇ ਜਿਤਾਇਆ ਹੋਵੇ ਤੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹੋਣ, ਤਾਂ ਇਹ ਬਲਕਾਟ ਚ ਆਈ ਹੋਈ ਆ ਆਪ ਵਾਲਿਆਂ ਦੀ ਨਕੀਆ ਜਿਹੜੀ ਸਰਕਾਰ ਆ। ਤਾਂ ਜਿਹੜੀ ਮੰਗਾਂ ਨਕੀ ਨੌ ਮੰਗਾਂ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ, ਮੀਟਿੰਗ ਹੋਈ ਆ, ਤੇ ਜਦੋਂ 10ਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਕਹਿੰਦੇ ਕਿ ਭਗਵੰਤ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਵੀ ਤੁਸੀਂ ਐਂ ਦੱਸੋ, ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ? ਸਾਡੇ ਆਗੂਆਂ ਨੇ ਇਹ ਗੱਲ ਕਹੀ ਆ, ਤੁਸੀਂ ਮੀਟਿੰਗ ਕਰੋ, ਅਸੀਂ ਵਿਚਾਰ ਲਾਂਗੇ। ਉਹ ਆਂਹਦਾ ਫਿਰ ਮੀਟਿੰਗ ਕਿਸ ਗੱਲ ਤੇ, ਜੇ ਤੁਸੀਂ ਧਰਨਾ ਹੀ ਲਾਉਣਾ ਤਾਂ? ਉਸ ਭੜਕਾਟ ਚੋਂ ਆ ਕੇ ਬਾਹਰ ਆਇਆ, ਬਾਹਰ ਆ ਕੇ ਜਿਹੜੀ ਨਿੱਕੀ ਸ਼ਬਦਾਵਲੀ ਵਰਤੀ ਆ, ਉਹ ਜਿਹੜੀ ਨਿੰਦਣਯੋਗ ਆ। ਤਾਂ ਕਰਕੇ ਜਿਹੜਾ ਅੱਜ ਰੋਸ ਵਜੋਂ ਕੱਲਾ ਭਗਵੰਤ ਮਾਨ ਇੱਥੋਂ ਤੱਕ ਨਹੀਂ ਖੜਾ, ਜਿਹੜੇ ਆਗੂਆਂ ਨੂੰ ਫੜਾ ਫੜਾਈ ਕਰਕੇ ਜੇਲ੍ਹਾਂ 'ਚ ਭੇਜਿਆ। ਇਹ ਜਿਹੜੀ ਆਵਾਜ਼ ਆ ਕਿਸਾਨਾਂ ਦੀ, ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ ਜਦੋਂ ਸੱਤਾ 'ਚੋਂ ਬਾਹਰ ਸੀ, ਤੇ ਜਦੋਂ ਸੱਤਾ 'ਚ ਆ ਜਾਂਦੇ ਆ ਉਦੋਂ ਫਿਰ ਇਹ ਨਕੀਆ ਜਿਹੜੇ ਕਿਸਾਨਾਂ ਦੀ ਨਕੀਆ ਜਾਂ ਮਜ਼ਦੂਰਾਂ ਦੀ ਗੱਲ ਜਾਂ ਮੁਲਾਜ਼ਮਾਂ ਦੀ ਗੱਲਾਂ ਉਹ ਨਕੀਆ ਭੁੱਲ ਜਾਂਦੇ ਆ। ਤਾਂ ਉਹ ਮੀਡੀਆ 'ਚ ਆ ਕੇ ਬਿਆਨ ਦਿੰਦਾ, ਇਹ ਸੜਕਾਂ ਰੋਕ ਲੈਂਦੇ ਆ, ਇਹ ਰੇਲਾਂ ਰੋਕ ਲੈਂਦੇ ਆ, ਇਹ ਵਿਕਾਸ ਦੇ ਕੰਮ 'ਚ ਰੋੜਾ ਬਣਦੇ ਆ। ਅਸੀਂ ਜਦੋਂ ਚੰਡੀਗੜ੍ਹ ਜਾਣਾ ਸੀ, ਅਸੀਂ ਜਗ੍ਹਾ ਮੰਗੀ ਸੀ, ਤਾਂ ਆਪਦੀ ਹੱਕੀ ਮੰਗਾਂ ਖਾਤਰ ਕੋਈ ਸੜਕ ਨਹੀਂ ਰੋਕਣੀ ਸੀ, ਕੋਈ ਰੇਲਵੇ ਟਰੈਕ ਨਹੀਂ। ਪਹਿਲਾਂ ਇਹੀ ਜਦੋਂ ਕਿਸਾਨ ਅੰਦੋਲਨ ਹੋਇਆ, ਬੀਜੇਪੀ ਬੋਲਦੀ ਰਹੀ ਆ। ਹੁਣ ਭਗਵੰਤ ਮਾਨ ਸੱਤਾ 'ਚ ਆ ਕੇ ਇਹਨਾਂ ਦੇ ਅਮਨ ਅਰੋੜਾ ਵੀ ਬੋਲਿਆ, ਕੱਲਾ ਭਗਵੰਤ ਮਾਨ ਨਹੀਂ ਬੋਲਿਆ। ਤਾਂ ਕਰਕੇ ਜਦੋਂ ਲੋਕ ਇਹ ਜਿਹੜੇ ਸੱਤਾ 'ਚ ਹੁੰਦੇ ਆ ਉਦੋਂ ਗੱਲ ਹੋਰ ਕਰਦੇ ਆ, ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਉਦੋਂ ਹੋਰ ਗੱਲ ਕਰਦੇ। ਤਾਂ ਕਰਕੇ ਅੱਜ ਅਸੀਂ ਰੋਸ ਵਜੋਂ 11 ਤੋਂ ਲੈ ਕੇ 12 ਵਜੇ ਤੱਕ ਇਹਨਾਂ ਦੇ ਐਮਐਲਏਆਂ ਦੇ 12 'ਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ।